ਨੀਲ ਗਰਗ ਜੀ, ਕੀ ਕਹਿਣਾ ਚਾਹੋਗੇ ਅਰਵਿੰਦ ਕੇਜਰੀਵਾਲ ਦੇ ਜਿਹੜਾ ਅਸਤੀਫੇ ਦਾ ਐਲਾਨ ਆ, ਤੁਹਾਨੂੰ ਕੀ ਲੱਗਦਾ ਵਾ ਕਿ ਬਹੁਤ ਇੱਕ ਸਿਆਣਾ ਕਦਮ ਆ, ਇੱਕ ਤਰੀਕੇ ਨਾਲ ਸ਼ਾਨਦਾਰ ਪੈਂਤਰਾ ਵਾ, ਜਾਂ ਤੁਹਾਨੂੰ ਲੱਗਦਾ ਵਾ ਕਿ ਜਿਵੇਂ ਭਾਜਪਾ ਕਹਿ ਰਹੀ ਹੈ ਕਿ ਇਹ ਤੇ ਡਰਾਮਾ ਵਾ?
ਨਹੀਂ, ਇਹ ਇੱਕ ਬੜਾ ਦਲੇਰ ਕਦਮ ਹੈਗਾ। ਇਦਾਂ ਦਾ ਕਦਮ ਕੋਈ ਬੇਦਾਗ ਅਤੇ ਇਮਾਨਦਾਰ ਨੇਤਾ ਹੀ ਚੁੱਕ ਸਕਦਾ। ਜੇਕਰ ਬੀਜੇਪੀ ਨੂੰ ਲੱਗਦਾ ਹੈ ਮਤਲਬ ਇਹ ਡਰਾਮੇਬਾਜ਼ੀ ਹੈ, ਤਾਂ ਬੀਜੇਪੀ ਇਹੋ ਜਿਹੀ ਡਰਾਮੇਬਾਜ਼ੀ ਖੁਦ ਕਰਕੇ ਦਿਖਾ ਦੇਵੇ।
ਹਾਂ,
ਉਹ ਜਾਣੀ ਕਿ ਕਹਿਣ ਕਿ ਜਦੋਂ ਤੱਕ ਸਾਨੂੰ 272 ਸੀਟਾਂ ਨਹੀਂ ਆਉਂਦੀਆਂ, ਅਸੀਂ ਰਿਜ਼ਾਈਨ ਕਰਦੇ ਹਾਂ, ਅਸੀਂ ਉਦੋਂ ਤੱਕ ਕੁਰਸੀ ਦੇ ਉੱਤੇ ਨਹੀਂ ਬੈਠਾਂਗੇ।
ਓਕੇ। ਹੂੰ ਹੂੰ ਹੂੰ
ਇਹ ਬੇਸਿਕਲੀ ਬੀਜੇਪੀ ਇਦਾਂ ਦੀ ਪੈਂਤੜੇ ਅਪਣਾ ਰਹੀ ਹੈਗੀ। ਇਹ ਸਾਰਾ ਜੱਗ ਜਾਣਦਾ ਹੈਗਾ ਕਿ ਬੀਜੇਪੀ ਨੇ ਜਿਸ ਤਰੀਕੇ ਨਾਲ ਪਿਛਲੇ 2-2.5 ਸਾਲ ਤੋਂ ਆਪਣਾ ਝੂਠ ਤੰਤਰ ਚਲਾਇਆ, ਜਿਸ ਤਰੀਕੇ ਨਾਲ ਉਹਨੇ ਆਮ ਆਦਮੀ ਪਾਰਟੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਤਰੀਕੇ ਨਾਲ ਇੱਕ ਝੂਠਾ ਜਾਣੀ ਕਿ ਮਨੋਹਰ ਕਹਾਣੀਆਂ ਦੀ ਤਰ੍ਹਾਂ ਇੱਕ ਕੇਸ ਰਚਿਆ ਸ਼ਰਾਬ ਘੁਟਾਲੇ ਦਾ, ਜਿਸ ਨੂੰ ਨਾਂ ਦਿੱਤਾ ਗਿਆ, ਜਿਸ ਦੇ ਵਿੱਚ ਪਹਿਲਾਂ 1000 ਕਰੋੜ ਕਹਿੰਦੇ ਹੁੰਦੇ ਸੀ, ਅਲਟੀਮੇਟਲੀ 100 ਕਰੋੜ ਦੇ ਘਪਲੇ ਦੀ ਗੱਲ ਹੋਈ।
ਹੂੰ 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 ਹੂੰ
ਔਰ ਉਸ ਦੇ ਵਿੱਚ ਇਸ ਤਰੀਕੇ ਨਾਲ ਸਾਡੇ ਵੱਡੇ ਵੱਡੇ ਲੀਡਰ, ਚਾਹੇ ਸਤਿੰਦਰ ਜੈਨ ਜੀ ਹੋਣ, ਮਨੀਸ਼ ਸਿਸੋਦੀਆ ਜੀ ਹੋਣ, ਸੰਜੇ ਸਿੰਘ ਜੀ ਹੋਣ, ਉਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਜੀ ਹੋਣ, ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕਿਆ।
ਹੂੰ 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 ਹੂੰ
ਦੇਸ਼ ਦੀਆਂ ਜਿਹੜੀਆਂ ਸਿਰਮੌਰ ਏਜੰਸੀਆਂ, ਜਿਨ੍ਹਾਂ ਤੇ ਕਦੇ ਦੇਸ਼ ਨੂੰ ਮਾਣ ਹੋਇਆ ਕਰਦਾ ਸੀ, ਉਹਨਾਂ ਨੂੰ ਆਪਣੀ ਸਾਜ਼ਿਸ਼ ਦੇ ਵਿੱਚ ਸ਼ਾਮਲ ਕੀਤਾ ਤੇ ਉਹਨਾਂ ਨੂੰ ਯੂਜ਼ ਕੀਤਾ।
ਹੂੰ ਹੂੰ
ਤੇ ਇਹ ਇਸ ਤੋਂ ਵੱਡਾ ਹੋਰ ਸਬੂਤ ਕੀ ਹੋ ਸਕਦਾ ਹੈ ਕਿ ਸੁਪਰੀਮ ਕੋਰਟ ਨੇ ਪੀਐਮਐਲ ਐਕਟ ਦੇ ਵਿੱਚ ਜਿਹਦੇ ਵਿੱਚ ਬੇਲ ਦਿੱਤੀ, ਉਹ 'ਚ ਤਾਂ ਬੇਲ ਹੋਣਾ ਹੀ ਬਹੁਤ ਆਪਣੇ ਆਪ ਦੇ ਵਿੱਚ ਬਹੁਤ ਮੁਸ਼ਕਲ ਹੈ।
ਜੀ।
ਤੇ ਇਹ ਉਹਨਾਂ ਨੇ ਈਵਨ ਜਿਹੜੀ ਟਿੱਪਣੀ ਸੀ ਸੁਪਰੀਮ ਕੋਰਟ ਦੀ, ਉਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਮਾਇਨੇ ਰੱਖਦੀ ਹੈ ਉਹ ਟਿੱਪਣੀ, ਕਿ ਜਦੋਂ ਈਡੀ ਤੋਂ
ਹੂੰ। ਉਹ ਟਿੱਪਣੀ ਜਿਹੜੀ ਹੈ ਕਿ ਜਿਹੜਾ ਤੋਤਾ ਵਾ ਪਿੰਜਰੇ 'ਚ ਕੈਦ ਆ, ਉਹ ਆਪਣੇ ਆਪ ਨੂੰ ਸਾਬਤ ਕਰੋ ਕਿ ਤੁਸੀਂ ਪਿੰਜਰੇ 'ਚ ਕੈਦ ਨਹੀਂ।
ਬਿਲਕੁਲ ਨਹੀਂ ਹੈਗੇ।
ਹੂੰ ਹੂੰ ਹੂੰ
ਸੋ ਇਹਦਾ ਮਤਲਬ ਇਹਦੇ ਪਿੱਛੇ ਸਾਜ਼ਿਸ਼ ਸੀ, ਕਿਸੇ ਦੇ ਇਸ਼ਾਰੇ ਤੇ ਕੰਮ ਕਰ ਰਹੀ ਸੀ। ਤੇ ਉਹ ਇਸ਼ਾਰਾ ਕਿਹਦਾ ਹੋ ਸਕਦਾ ਹੈ? ਇਸੇ ਕੇਂਦਰ ਸਰਕਾਰ ਦਾ ਹੋ ਸਕਦਾ ਹੈ, ਗ੍ਰਹਿ ਮੰਤਰੀ ਦਾ ਹੋ ਸਕਦਾ, ਪ੍ਰਧਾਨ ਮੰਤਰੀ ਸਾਹਿਬ ਦਾ ਹੋ ਸਕਦਾ।
ਪਰ ਨੀਲ, ਇਹ ਕਿਹਾ ਜਾ ਰਿਹਾ ਵਾ ਤੁਹਾਡੇ ਵਿਰੋਧੀਆਂ ਵੱਲੋਂ ਕਿ ਜੇ ਅਸਤੀਫਾ ਦੇਣਾ ਸੀ ਤੇ ਪਹਿਲੋਂ ਕਿਉਂ ਨਹੀਂ ਦਿੱਤਾ, ਜਦੋਂ ਜੇਲ੍ਹ ਦੇ ਵਿੱਚ ਇਹਨਾਂ ਨੂੰ ਜਦੋਂ ਅਰੈਸਟ ਕੀਤਾ ਗਿਆ ਇਹਨਾਂ ਨੂੰ?
ਦੇਖੋ, ਬਿਲਕੁਲ ਬੜਾ ਸਪਸ਼ਟ ਹੈਗਾ, ਬੀਜੇਪੀ ਨੇ ਪਿਛਲੇ 10 ਸਾਲਾਂ ਦੇ ਵਿੱਚ ਜਿਸ ਤਰੀਕੇ ਨਾਲ ਲੋਕਤੰਤਰ ਦੀ ਹੱਤਿਆ ਕੀਤੀ, ਜਿਸ ਤਰੀਕੇ ਨਾਲ ਵਿਰੋਧੀ ਪਾਰਟੀਆਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਵਿਰੋਧੀ ਪਾਰਟੀਆਂ ਦੇ ਐਮਐਲਏ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ, ਜਿਸ ਤਰੀਕੇ ਨਾਲ 7-8 ਜਿਹੜੀਆਂ ਸਰਕਾਰਾਂ ਲੋਕਤੰਤਰ ਢੰਗ ਨਾਲ ਜਿੱਤੀਆਂ ਹੋਈਆਂ ਤੋੜੀਆਂ, ਉਹੀ ਉਹਨਾਂ ਦੀ ਮਨਸ਼ਾ ਇਹ ਸੀ ਕਿ ਜੇ ਅਰਵਿੰਦ ਕੇਜਰੀਵਾਲ ਤੋਂ ਪ੍ਰੈਸ਼ਰ ਪਾ ਕੇ ਅਸਤੀਫਾ ਲੈ ਲੈਂਦੇ ਆ, ਜੇਕਰ ਉਹ ਨੈਚੁਰਲੀ ਹੈ, ਉਹਨਾਂ ਦਾ ਇੱਕ ਮੋਡਸ ਆਪਰੈਂਡੀ ਸੀ, ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਤੋੜਨਾ ਚਾਹੁੰਦੇ ਸੀ, ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਖਰੀਦਣਾ ਚਾਹੁੰਦੇ ਸੀ।
ਹੂੰ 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 ਹੂੰ
ਔਰ ਅਰਵਿੰਦ ਕੇਜਰੀਵਾਲ ਨੇ ਕੱਲ੍ਹ ਤੇ ਬਕਾਇਦਾ ਆਪਣੇ ਐਲਾਨ ਦੇ ਵਿੱਚ ਵੀ ਕੀਤਾ, ਅਪੀਲ ਵੀ ਕੀਤੀ ਵਿਰੋਧੀ ਧਿਰ ਦੇ ਜਿਹੜੇ ਜਿੱਥੇ ਜਿੱਥੇ ਵੀ ਮੁੱਖ ਮੰਤਰੀ ਹੈਗੇ ਆ ਕਿ ਇਹੋ ਜਿਹੇ ਕੇਸ ਇਹ ਕਰਦੇ ਰਹਿੰਦੇ ਆ, ਜੇ ਕੇਸ ਕਰਦੇ ਵੀ ਆ, ਪ੍ਰੈਸ਼ਰ ਚ ਆਉਣ ਦੀ ਜ਼ਰੂਰਤ ਨਹੀਂ।
ਹੂੰ ਹੂੰ
ਤੁਸੀਂ ਸੁਪਰੀਮ ਕੋਰਟ ਨੇ ਵੀ ਈਵਨ ਜਾਣੀ ਕਿ ਟਿੱਪਣੀ ਕੀਤੀ ਸੀ, ਪੁੱਛਿਆ ਸੀ ਕਿ ਉਹ ਜਾਣੀ ਕਿ ਜੇਲ੍ਹ ਦੇ ਵਿੱਚੋਂ ਸਰਕਾਰ ਕਿਉਂ ਨਹੀਂ ਚਲਾ ਸਕਦੇ? ਸੋ ਇਸ ਕਰਕੇ ਉਹਨਾਂ ਨੇ ਵੀ ਇਹ ਦੂਜਿਆਂ ਨੂੰ ਵੀ ਅਪੀਲ ਕੀਤੀ ਹੈ।
ਹੂੰ
ਇਸੇ ਕਰਕੇ ਜਿਹੜਾ ਹੈਗਾ ਉਹਨਾਂ ਨੇ ਉਦੋਂ ਰਿਜ਼ਾਈਨ ਨਹੀਂ ਕੀਤਾ ਜਦੋਂ ਉਹਨਾਂ ਨੂੰ ਬੇਲ ਮਿਲੀ, ਬੇਲ ਮਿਲਣ ਤੋਂ ਬਾਅਦ ਰਿਜ਼ਾਈਨ ਕੀਤਾ, ਤਾਂ ਕਿ ਇਹ ਤਮਾਚਾ ਹੈਗਾ ਬੀਜੇਪੀ ਦੀ ਸਿਆਸਤ ਦੇ ਉੱਤੇ ਕਿ ਉਹ ਪ੍ਰੈਸ਼ਰ ਕਰਕੇ ਜਿਸ ਤਰੀਕੇ ਨਾਲ ਪਾਰਟੀ ਨੂੰ ਤੋੜਨਾ ਚਾਹੁੰਦੇ ਸੀ, ਉਹ ਪਾਰਟੀ ਨਹੀਂ ਟੁੱਟੀ ਔਰ ਪਾਰਟੀ ਇਕੱਠੀ ਹੈ, ਬਲਕਿ ਉਹਨਾਂ ਦੇ ਇਸ ਐਕਟੀਵਿਟੀ ਨੇ ਸਾਰੇ ਪਰਿਵਾਰ ਨੂੰ ਇਕੱਠਾ ਕੀਤਾ, ਤਾਕਤ ਹੋਰ ਦਿੱਤੀ।
ਹੂੰ ਹੂੰ ਇਹ ਦੱਸੋ ਮੈਨੂੰ, ਦੋ ਸਵਾਲ ਉੱਠਦੇ ਆ ਨੀਲ। ਇੱਕ ਸਵਾਲ ਤੇ ਇਹ ਉੱਠਦਾ ਵਾ ਕਿ ਹੁਣ ਨਵਾਂ ਮੁੱਖ ਮੰਤਰੀ, ਜਿਹੜਾ ਟੈਂਪਰੇਰੀ ਮੁੱਖ ਮੰਤਰੀ ਹੋਊਗਾ ਚੋਣਾਂ ਤੱਕ ਜਾਂ ਚੋਣਾਂ ਵੇਲੇ, ਉਹ ਕੌਣ ਹੋਵੇਗਾ? ਤੁਹਾਨੂੰ ਕੀ ਜਾਣਕਾਰੀ, ਤੁਹਾਡੀ ਕੀ ਜਾਣਕਾਰੀ ਹੈ?
ਦੇਖੋ ਸੰਧੂ ਸਾਹਿਬ, ਜਿੱਦਾਂ ਤੁਸੀਂ ਵੀ ਜਾਣਦੇ ਹੋ ਕਿ ਜਾਣੀ ਕਿ ਜਿਹੜੀ ਪ੍ਰਕਿਰਿਆ ਹੈਗੀ ਹੈ, ਕੱਲ੍ਹ ਨੂੰ 11:30 ਵਜੇ ਐਮਐਲਏ ਦੀ ਮੀਟਿੰਗ ਹੋਏਗੀ ਔਰ ਐਮਐਲਏ ਜਿਹੜਾ ਹੈਗਾ ਉਹ ਮੁੱਖ ਮੰਤਰੀ ਤੈਅ ਕਰਨਗੇ ਔਰ ਜਿਹੜਾ ਉਹ ਮੁੱਖ ਮੰਤਰੀ ਹੋਏਗਾ ਨੈਚੁਰਲੀ ਜਿਸ ਦੇ ਉੱਤੇ ਸਾਰੇ ਸਹਿਮਤ ਹੋਣਗੇ ਉਸ ਨੂੰ ਮੁੱਖ ਮੰਤਰੀ ਬਣਾਤਾ ਜਾਏਗਾ।
ਹੂੰ ਹੂੰ ਹੂੰ
ਔਰ ਕੱਲ੍ਹ ਦੀ ਡੇਟ ਦੇ ਵਿੱਚ ਸ਼੍ਰੀ ਅਰਵਿੰਦ ਕੇਜਰੀਵਾਲ ਨੇ ਰਿਜ਼ਾਈਨ ਵੀ ਕਰਨਾ ਹੈ। ਸੋ ਇਹ ਜਿਹੜਾ ਹੈਗਾ ਅਧਿਕਾਰ ਖੇਤਰ ਉੱਥੋਂ ਦੇ ਚੁਣੇ ਹੋਏ ਐਮਐਲਏ ਦਾ ਹੈਗਾ।
ਸੋ ਚੁਣੇ ਹੋਏ ਐਮਐਲਏ ਦੇ ਵਿੱਚੋਂ ਨਵਾਂ ਲੀਡਰ ਚੁਣਿਆ ਜਾਊਗਾ ਜਾਂ ਹੋ ਸਕਦਾ ਵਾ ਕੋਈ ਨਾਨ ਐਮਐਲਏ ਵੀ ਲੀਡਰ ਹੋ ਸਕਦਾ?
ਨਹੀਂ, ਦੇਖੋ ਮੈਂ ਤੁਹਾਨੂੰ ਆਖਿਆ ਵੀ ਇਹ ਅਧਿਕਾਰ ਖੇਤਰ ਚੁਣੇ ਹੋਏ ਐਮਐਲਏ ਦਾ ਹੈਗਾ, ਇਹ ਅਧਿਕਾਰ ਉਹਨਾਂ ਨੂੰ ਐਕਸਰਸਾਈਜ਼ ਕਰਨ ਦੇ ਉਦੋਂ ਬਿਹਤਰ ਹੈਗਾ ਕਿ ਅਸੀਂ ਬਾਹਰ ਬੈਠ ਕੇ ਇਸ ਦੇ ਉੱਤੇ ਕੋਈ ਕਿੰਤੂ ਪਰੰਤੂ ਕਰੀਏ ਜਾਂ ਕਮੈਂਟ ਕਰੀਏ।
ਓਕੇ। ਦੂਸਰਾ ਜਿਹੜਾ ਕਮੈਂਟ ਵਿਰੋਧੀ ਧਿਰਾਂ ਦਾ ਆ ਰਿਹਾ ਵਾ ਕਿ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਮਹਾਰਾਸ਼ਟਰ ਦੇ ਨਾਲ ਜਿੱਥੇ ਅਸੈਂਬਲੀ ਚੋਣਾਂ ਨਵੰਬਰ 'ਚ ਹੋਣੀਆਂ, ਦਿੱਲੀ ਦੀਆਂ ਚੋਣਾਂ ਵੀ ਨਵੰਬਰ 'ਚ ਕਰਾਤੀਆਂ ਜਾਣ। ਪਰ ਇਹ ਤੇ ਇਲੈਕਸ਼ਨ ਕਮਿਸ਼ਨ ਸ਼ਾਇਦ ਨਵੰਬਰ ਦੀ ਜਗ੍ਹਾ ਨਾਰਮਲ ਡੇਟ ਫਰਵਰੀ ਦੇ ਵਿੱਚ ਹੀ ਚੋਣਾਂ ਕਰਾਉਣ, ਤੋ ਇਹ ਫਿਰ ਜਿਹੜਾ ਅਰਵਿੰਦ ਕੇਜਰੀਵਾਲ ਦਾ ਪਲਾਨ ਹੈ ਉਹ ਤੇ ਫਿਰ ਕਾਮਯਾਬ ਨਾ ਨਾ ਹੋਇਆ।
ਦੇਖੋ ਇਹਦਾ ਫੈਸਲਾ, ਹਾਂ ਨਹੀਂ, ਦੇਖੋ ਇਹਦੇ ਵਿੱਚ ਕੀ ਹੈਗਾ ਕਿ ਇਸ ਦਾ ਫੈਸਲਾ ਅਸੀਂ ਵੀ ਸਾਰੇ ਜਾਣਦੇ ਹਾਂ, ਠੀਕ ਹੈ ਕਿ ਨਹੀਂ, ਜਿਸ ਤਰੀਕੇ ਨਾਲ ਜਿਹੜੀ ਸੰਵਿਧਾਨਕ ਸੰਸਥਾਵਾਂ ਨੂੰ ਜਿਹੜਾ ਬੀਜੇਪੀ ਨੇ ਆਪਣੇ ਕਾਬੂ ਹੇਠ ਲੈ ਕੇ ਆਂਦਾ ਹੈਗਾ, ਇਹਦਾ ਫੈਸਲਾ ਬੇਸਿਕਲੀ ਇਲੈਕਸ਼ਨ ਕਮਿਸ਼ਨ ਨੇ ਨਹੀਂ ਕਰਨਾ, ਭਾਵੇਂ ਸੰਵਿਧਾਨਕ ਤੌਰ ਤੇ ਉਸੇ ਨਹੀਂ ਕਰਨਾ ਹੁੰਦਾ, ਇਹਦਾ ਫੈਸਲਾ ਬੀਜੇਪੀ ਕਰੇਗੀ।
ਹੂੰ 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 ਹੂੰ
ਔਰ ਬੀਜੇਪੀ ਨੈਚੁਰਲੀ ਹੈ ਜਿਹੜਾ ਲੋਕਾਂ ਦੇ ਵਿੱਚ ਜਾ ਨਹੀਂ ਸਕਦੀ, ਲਗਾਤਾਰ 3 ਵਾਰ ਬੀਜੇਪੀ ਨੂੰ ਦਿੱਲੀ ਦੇ ਵਿੱਚ ਜਿਹੜੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਹਾਰ ਹੋਈ ਹੈ ਔਰ ਬੀਜੇਪੀ ਕਦੇ ਵੀ ਨਹੀਂ ਚਾਹੇਗੀ ਹਾਲਾਂਕਿ ਵੀ ਇਹ ਇਲੈਕਸ਼ਨ ਪਹਿਲਾਂ ਹੋ ਜੇ।
ਹੂੰ
ਅਸੀਂ ਤੇ ਬਿਲਕੁਲ ਆਖਿਆ ਹੈਗਾ, ਜੇ ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਕਰਪਟ ਹੈਗੀ ਹੈ, ਤੁਹਾਨੂੰ ਲੱਗਦਾ ਜਿਵੇਂ ਕੱਲ ਅਰਵਿੰਦ ਕੇਜਰੀਵਾਲ ਨੇ ਵੀ ਆਖਿਆ ਕਿ ਮੈਂ ਲੋਕਾਂ ਦੀ ਕਚਹਿਰੀ ਦੇ ਵਿੱਚ ਜਾਵਾਂਗਾ ਔਰ ਲੋਕਾਂ ਨੂੰ ਮੈਂ ਕਹਿ ਰਿਹਾ ਕਿ ਮੈਂ ਉਦੋਂ ਤੱਕ ਇਸ ਕੁਰਸੀ ਤੇ ਨਹੀਂ ਬੈਠਾਂਗਾ, ਮਨੀਸ਼ ਸਿਸੋਦੀਆ ਜਦੋਂ ਤੱਕ ਕੁਰਸੀ ਤੇ ਨਹੀਂ ਬੈਠਣਗੇ ਜਦੋਂ ਤੱਕ ਤੁਸੀਂ ਸਾਨੂੰ ਕਲੀਨ ਚਿੱਟ ਨਹੀਂ ਦਿੰਦੇ। ਸੋ ਮੈਂ ਨੈਚੁਰਲੀ ਇਹ ਵੀ ਲੋਕ ਜਿਹੜੀ ਅਧਿਕਾਰ, ਕਿਉਂਕਿ ਦੇਸ਼ ਦੀ ਸਭ ਤੋਂ ਵੱਡੀ ਸਰਬੋਤਮ ਅਦਾਲਤ ਨੇ ਤਾਂ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਹੈ, ਕਿਉਂਕਿ ਕਿਸੇ ਵੀ ਤਰ੍ਹਾਂ ਦਾ ਸਬੂਤ ਜਿਹੜੇ ਹੈ ਇਹ ਲੋਕ ਨਹੀਂ ਪੇਸ਼ ਕਰ ਸਕੇ, ਤੇ ਹੁਣ ਲੋਕਾਂ ਦੀ ਅਦਾਲਤ ਇਹ ਫੈਸਲਾ ਕਰੇਗੀ ਅਸੀਂ ਕੁਰਸੀ ਤੇ ਬੈਠਣਾ ਜਾਂ ਕੁਰਸੀ ਤੇ ਨਹੀਂ ਬੈਠਣਾ।
ਹੂੰ
ਇੱਦਾਂ ਦੀ ਦਲੇਰੀ ਜਿਹੜੀ ਹੈ, ਤੁਹਾਨੂੰ ਯਾਦ ਹੋਵੇਗਾ 2020 ਦੇ ਇਲੈਕਸ਼ਨ 'ਚ ਵੀ ਜਦੋਂ ਗਏ ਸੀ, 2020 ਦੇ ਵਿੱਚ, ਉਸ ਟਾਈਮ ਤੇ ਵੀ ਉਹਨਾਂ ਨੇ ਆਖਿਆ ਸੀ ਵੀ ਜੇਕਰ ਮੈਂ ਕੰਮ ਕੀਤੇ ਤੁਹਾਨੂੰ ਮੇਰੇ ਕੰਮ ਪਸੰਦ ਨੇ ਤਾਂ ਮੈਨੂੰ ਵੋਟ ਪਾ ਦਿਓ, ਜੇ ਤੁਹਾਨੂੰ ਕੰਮ ਨਹੀਂ ਪਸੰਦ ਤੇ ਨਾ ਪਾਓ। ਤੁਸੀਂ ਦੱਸੋ ਸੰਧੂ ਸਾਹਿਬ, ਤੁਸੀਂ ਵੀ ਸਿਆਸਤ ਨੂੰ ਬੜੇ ਨੇੜਿਓਂ ਵੇਖਿਆ ਹੈ, ਤੁਸੀਂ ਇੰਨੇ ਚਿਰ ਦੀ ਪੱਤਰਕਾਰਤਾ ਕਰ ਰਹੇ ਹੋ, ਕਿਹੜਾ ਲੀਡਰ ਹੈਗਾ ਹਿੰਦੁਸਤਾਨ ਦਾ ਜਿਹੜਾ ਇਹਨਾਂ ਗਟਸ ਦੇ ਨਾਲ ਹੀ ਗੱਲ ਕਹਿ ਸਕਦਾ ਹੈਗਾ? ਤੇ ਅੱਜ ਕਿਹੜਾ ਲੀਡਰ ਹੈਗਾ ਹਿੰਦੁਸਤਾਨ ਦਾ ਜਿਹੜਾ ਇਹ ਕਹਿ ਸਕਦਾ ਜੇ ਮੈਂ ਬੇਈਮਾਨ ਹਾਂ ਤੇ ਮੈਨੂੰ ਬਿਲਕੁਲ ਤੁਸੀਂ ਵੋਟ ਨਾ ਪਾਓ?
ਹੂੰ ਨੀਲ ਗਰਗ, ਇਹ ਦੱਸੋ, ਇਹਦਾ ਪੰਜਾਬ ਤੇ ਕੋਈ ਜੋ ਹੋ ਰਿਹਾ ਦਿੱਲੀ ਦੇ ਵਿੱਚ ਅਸਰ ਪੈ ਸਕਦਾ? ਕਿਉਂਕਿ ਕਾਫੀ ਲੋਕਾਂ ਨੂੰ ਇਹ ਲੱਗਦਾ ਵਾ ਔਰ ਕਮੈਂਟਸ ਤੁਸੀਂ ਸੋਸ਼ਲ ਮੀਡੀਆ ਤੇ ਵੇਖੇ ਹੋਣਗੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਦਿੱਲੀ ਦੇ ਵਿੱਚ ਉਸ ਮੀਟਿੰਗ 'ਚ ਬੋਲਣ ਨਹੀਂ ਦਿੱਤਾ, ਉਸ ਰੈਲੀ ਦੇ ਵਿੱਚ ਬੋਲਣ ਨਹੀਂ ਦਿੱਤਾ। ਤੁਹਾਨੂੰ ਲੱਗਦਾ ਵਾ ਕਿ ਕਿਉਂਕਿ ਇਹ ਦਿੱਲੀ ਦਾ ਮਸਲਾ ਸੀ ਇਸ ਕਰਕੇ ਨਹੀਂ ਭਗਵੰਤ ਨੂੰ ਬੋਲਣ ਦਿੱਤਾ, ਜਾਂ ਤੁਹਾਨੂੰ ਲੱਗਦਾ ਵਾ ਕਿ ਇਹਦਾ ਕੋਈ ਪੰਜਾਬ ਤੇ ਵੀ ਅਸਰ ਪੈ ਸਕਦਾ ਜਾਂ ਪੈ ਰਿਹਾ ਵਾ ਅਸਰ?
ਨਹੀਂ, ਇਸ ਦਾ ਦੇਖੋ, ਆਮ ਆਦਮੀ ਪਾਰਟੀ ਦੀ ਜਿਹੜੀ ਸਿਆਸਤ ਦਾ ਅਸਰ ਤੇ ਪੂਰੇ ਹਿੰਦੁਸਤਾਨ 'ਚ ਹੈਗਾ, ਕਿਉਂਕਿ ਇੱਕ ਵੱਖਰੀ ਤਰ੍ਹਾਂ ਦੀ ਉਹ ਸਿਆਸਤ ਹੈਗੀ। ਉਹ ਸਿਆਸਤ ਜਿਹੜੀ ਲੋਕ ਜਿਹੜੇ ਕੇਂਦਰ ਬਿੰਦੂ 'ਚ ਹੈਗੇ ਨੇ, ਜਿਹੜੇ ਲੋਕਾਂ ਦੀ ਸਿਆਸਤ ਕਰਦੀ ਹੈ, ਲੋਕਾਂ ਨਾਲ ਜੁੜੇ ਹੋਏ ਮੁੱਦਿਆਂ ਦੀ ਸਿਆਸਤ ਕਰਦੀ ਹੈ। ਇਹ ਪਹਿਲੀ ਵਾਰ ਤੇ ਇਦਾਂ ਦੀ ਸਿਆਸਤ ਆਈ ਹੈ ਜਿਹੜੀ ਕਿ ਸਕੂਲਾਂ ਦੀ ਗੱਲ ਕਰਦੀ ਹੈ, ਹਸਪਤਾਲਾਂ ਦੀ ਗੱਲ ਕਰਦੀ ਹੈ, ਨੌਕਰੀਆਂ ਦੀ ਗੱਲ ਕਰਦੀ ਹੈ, ਕਿਸਾਨੀ ਦੀ ਗੱਲ ਕਰਦੀ ਹੈ, ਬਿਜਲੀ ਦੀ ਗੱਲ ਕਰਦੀ ਹੈ, ਪਾਣੀ ਦੀ ਗੱਲ ਕਰਦੀ ਹੈ। ਸੋ ਇਹ ਜਿਹੜੀ ਮਤਲਬ ਸਿਆਸਤ ਆਮ ਆਦਮੀ ਪਾਰਟੀ ਦੀ ਹੈ ਜਾਂ ਦਿੱਲੀ ਦੇ ਵਿੱਚ ਸਿਆਸਤ ਹੋ ਰਹੀ ਹੈ, ਇਹਦਾ ਪ੍ਰਭਾਵ ਪੂਰੇ ਹਿੰਦੁਸਤਾਨ 'ਚ ਪਏਗਾ, ਚਾਹੇ ਉਹ ਪੰਜਾਬ ਹੋਵੇ, ਹਰਿਆਣਾ ਹੋਵੇ, ਕਿਹੜਾ ਵੀ ਯਾਨੀ ਕਿ ਮਰਜ਼ੀ ਸਟੇਟ ਹੋਵੇ। ਮਤਲਬ ਮੈਨੂੰ ਨਹੀਂ ਪਤਾ ਤੁਸੀਂ ਕਿਸ ਕੰਟੈਕਸਟ ਦੇ ਵਿੱਚ ਕਹਿ ਰਹੇ ਹੋ। ਹਾਂ, ਜੇਕਰ ਤੁਸੀਂ ਸਿਆਸੀ ਤੌਰ ਤੇ ਕਹਿ ਰਹੇ ਹੋ ਤਾਂ ਡੈਫੀਨਿਟਲੀ ਯਾਨੀ ਕਿ ਸਿਆਸਤ ਦਾ ਅਸਰ ਪੂਰੇ ਹਿੰਦੁਸਤਾਨ 'ਚ ਪਏਗਾ।
ਮਿਹਰਬਾਨੀ, ਮਿਹਰਬਾਨੀ। Thank you Neel, ਤੁਸੀਂ ਸਮਾਂ ਕੱਢਿਆ, ਸਾਡੇ ਨਾਲ ਜੁੜੇ।
Thank you sir.
Thank you very much.